ਮੈਂ ਤੁਹਾਡਾ ਤੇ ਤੁਹਾਡੇ ਪਰਿਵਾਰ ਦੇ ਸਦੱਸ ਦਾ, ਮੇਰੇ ਜਿੰਨੇ ਵੀ ਦੋਸਤ ਮਿੱਤਰ ਮੈਨੂੰ ਦੇਖ ਰਹੇ LIVE, ਮੈਂ ਇਸ ਕਰਕੇ ਆਪਣੇ ਪਰਿਵਾਰ ਦਾ ਧੰਨਵਾਦ ਕਰਨ ਦੇ ਲਈ ਆਇਆ, ਕਿਉਂਕਿ ਜਲੰਧਰ ਵੈਸਟ ਮੇਰਾ ਪਰਿਵਾਰ ਹੈ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਇਸ ਆਂਧੀ, ਇਸ ਤੂਫਾਨ ਦੇ ਵਿੱਚ, ਇਸ ਜ਼ੁਲਮ ਦੇ ਵਿੱਚ ਮੇਰੇ ਨਾਲ ਖੜੇ ਹੋਏ, ਮੋਢੇ ਨਾਲ ਮੋਢਾ ਲਗਾ ਕੇ ਇਸ ਲੜਾਈ ਦੇ ਵਿੱਚ ਮੇਰੇ ਨਾਲ ਮੈਨੂੰ ਹੌਸਲਾ, ਆਸ਼ੀਰਵਾਦ ਦੇਣ ਦੇ ਲਈ, ਮੈਨੂੰ ਪਿਆਰ ਦੇਣ ਦੇ ਲਈ ਤੁਸੀਂ ਜੋ ਆਪਣਾ ਅੱਜ ਫੈਸਲਾ ਕੀਤਾ, ਉਹ ਮੈਨੂੰ ਮੇਰੇ ਸਿਰ ਮੱਥੇ ਹੈ, ਮੈਨੂੰ ਮਨਜ਼ੂਰ ਹੋਏਗਾ। ਪਰ ਜੋ ਤੁਸੀਂ ਮੇਰੇ ਨਾਲ ਖੜੇ ਹੋ ਕੇ ਆਪਣੇ ਆਪ ਨੂੰ ਐਡਾ ਕੁ ਮੈਨੂੰ ਕਰਜ਼ਦਾਰ ਕਰਤਾ ਕਿ ਮੈਂ ਤੁਹਾਡੇ ਜਿੰਨਾ ਵੀ ਤੁਹਾਡੇ ਚਰਨਾਂ 'ਚ ਬਹਿ ਕੇ ਤੁਹਾਡਾ ਧੰਨਵਾਦ ਕਰਾਂ, ਥੋੜਾ, ਕਿਉਂਕਿ ਮੈਂ ਤੁਹਾਡਾ ਸਾਰੇ ਜਲੰਧਰ ਵੈਸਟ ਦੇ ਆਪਣੇ ਪਰਿਵਾਰ ਦਾ ਕਰਜ਼ਦਾਰ ਹੈ ਕਿ ਤੁਸੀਂ ਨਾ ਡਰੇ, ਨਾ ਘਬਰਾਏ, ਨਾ ਵਿਕੇ। ਵਿਕਣ ਵਾਲੇ ਜਿਹੜੇ ਲੋਕ ਸੀ, ਉਹ ਵਿਕ ਗਏ, ਪਰ ਤੁਸੀਂ ਵਿਕਣ ਵਾਲੇ ਨਹੀਂ ਸੀ। ਨਾ ਪੈਸਾ ਦੇਖਿਆ, ਨਾ ਦਾਰੂ ਦੇਖੀ, ਨਾ ਰਾਸ਼ਨ ਦੇਖਿਆ, ਨਾ ਗਨਮੈਨ ਦੇਖੇ। ਕਈ ਲੋਕ ਤੇ ਗਨਮੈਨ ਨਾਲ ਲੱਗ ਚਲੇ ਗਏ। ਚਲੋ, 14 ਤਰੀਕ ਤੋਂ ਬਾਅਦ ਉਹਨਾਂ ਨੂੰ ਫੋਨ ਜ਼ਰੂਰ ਕਰਿਓ, ਜਿਹੜੇ ਗਨਮੈਨ ਲੈ ਕੇ ਘੁੰਮ ਰਹੇ ਆ। 14 ਤਰੀਕ ਉਹਨਾਂ ਨੂੰ ਮੇਰੇ ਵੱਲੋਂ ਤੁਹਾਨੂੰ ਇੱਕ ਬੇਨਤੀ ਹੈ, ਉਹਨਾਂ ਨੂੰ ਕਾਲ ਜ਼ਰੂਰ ਕਰਿਓ, ਜਿਹਨਾਂ ਨੂੰ ਅੱਜ ਗਨਮੈਨ ਲਾਲਚ 'ਚ ਮਿਲੇ ਆ, ਕਈਆਂ ਨੂੰ ਅੱਜ ਸਮਾਨ ਵੀ ਮਿਲਿਆ, ਉਹ ਵੀ ਖਤਮ ਹੋ ਜਾਣਾ 3-4 ਦਿਨਾਂ 'ਚ। ਫਿਰ ਹਾਲਾਤ ਦੇਖਣਾ ਕਿੱਦਾਂ ਗੁਜ਼ਰਦੇ ਉਹਨਾਂ ਦੇ। ਦੋਸਤੋ, ਮੈਂ ਸਿਰਫ ਤੇ ਸਿਰਫ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਟੀਮ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਪੂਰੀ ਲੀਡਰਸ਼ਿਪ ਵੱਲੋਂ ਧੰਨਵਾਦ ਕਰਨ ਦੇ ਲਈ ਆਇਆ ਕਿ ਤੁਸੀਂ ਮੇਰੇ ਲਈ ਜੋ ਇੱਕ ਮਹੀਨਾ ਮੇਰੇ ਲਈ ਦਿਨ ਰਾਤ ਲਗਾ ਕੇ ਕੰਮ ਕੀਤਾ, ਤੁਸੀਂ ਮੇਰੇ ਲਈ ਇੱਕ ਫੌਜੀ ਦੀ ਤਰ੍ਹਾਂ ਕੰਮ ਕੀਤਾ। ਤੁਸੀਂ ਕਿਸੇ ਨੇ ਆਪਣੀ ਜ਼ਿੰਮੇਵਾਰੀ ਨਹੀਂ ਦੇਖੀ ਕਿ ਮੇਰੇ ਕੋਲ ਪੋਸਟ ਵੱਡੀ ਹੈ, ਅਹੁਦਾ ਵੱਡਾ ਹੈ, ਕੰਮ ਛੋਟਾ ਹੈ, ਤਾਂ ਵੀ ਤੁਸੀਂ ਦਿਨ ਰਾਤ ਲੱਗੇ ਰਹੇ। ਮੈਂ ਅੱਜ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਨ ਦੇ ਲਈ ਆਇਆ ਕਿ ਵੋਟ ਦਾ ਜਿਹੜਾ ਸਮਾਂ ਉਹ ਖਤਮ ਹੋ ਗਿਆ। ਸਾਡੇ ਸਾਰਿਆਂ ਦੇ ਜਿੰਨੀ ਵੋਟ ਹੈ, ਸਾਰਿਆਂ ਦਾ ਜਿਹੜਾ ਤਕਦੀਰ ਹੈ, ਉਹ ਬਕਸੇ 'ਚ ਬੰਦ ਹੋ ਚੁੱਕੀ ਹੈ। ਤੁਹਾਡਾ ਜਿਹੜਾ ਪਿਆਰ ਹੈ, ਆਸ਼ੀਰਵਾਦ ਹੈ, ਹਮੇਸ਼ਾ ਮਿਲਦਾ ਰਹੇਗਾ। ਤੁਹਾਨੂੰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਕਹਾਂਗਾ ਕਿ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਮੈਨੂੰ ਤੁਹਾਡਾ ਆਸ਼ੀਰਵਾਦ ਮਿਲਦਾ ਰਹੇ। ਤੁਸੀਂ ਮੇਰੇ ਉੱਤੇ ਜੋ ਵਿਸ਼ਵਾਸ ਕੀਤਾ ਹੈ, ਉਸ ਵਿਸ਼ਵਾਸ ਨੂੰ ਮੈਂ ਕਾਇਮ ਰੱਖਾਂਗਾ। ਫੈਸਲਾ ਜੋ ਮਰਜ਼ੀ ਹੋਵੇ, ਫੈਸਲੇ ਦਾ ਮਤਲਬ ਨਹੀਂ ਹੈ, ਸਿਰਫ ਵਿਸ਼ਵਾਸ ਕਰਨਾ ਬਹੁਤ ਵੱਡੀ ਗੱਲ ਹੈ। ਇਸ ਆਂਧੀ 'ਚ ਖੜਾ ਹੋਣਾ ਮੇਰੇ ਲਈ ਬਹੁਤ ਵੱਡੀ ਗੱਲ ਹੈ। ਤੇ ਮੈਂ ਫਿਰ ਇੱਕ ਵਾਰ ਆਪਣੀ ਟੀਮ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਜਿਨ੍ਹਾਂ ਲੋਕਾਂ ਨੇ ਦਿਨ ਰਾਤ ਮਿਹਨਤ ਕੀਤੀ ਮੇਰੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਾਥੀਓ, ਨਮਸਕਾਰ। ਮੈਂ ਤੁਹਾਡਾ ਤੇ ਤੁਹਾਡੇ ਪਰਿਵਾਰ ਦੇ ਸਦੱਸ ਦਾ, ਮੇਰੇ ਜਿੰਨੇ ਵੀ ਦੋਸਤ ਮਿੱਤਰ ਮੈਨੂੰ ਦੇਖ ਰਹੇ LIVE, ਮੈਂ ਇਸ ਕਰਕੇ ਆਪਣੇ ਪਰਿਵਾਰ ਦਾ ਧੰਨਵਾਦ ਕਰਨ ਦੇ ਲਈ ਆਇਆ, ਕਿਉਂਕਿ ਜਲੰਧਰ ਵੈਸਟ ਮੇਰਾ ਪਰਿਵਾਰ ਹੈ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਇਸ ਆਂਧੀ, ਇਸ ਤੂਫਾਨ ਦੇ ਵਿੱਚ, ਇਸ ਜ਼ੁਲਮ ਦੇ ਵਿੱਚ ਮੇਰੇ ਨਾਲ ਖੜੇ ਹੋਏ, ਮੋਢੇ ਨਾਲ ਮੋਢਾ ਲਗਾ ਕੇ।